ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਸਾਰੇ ਜਣੇ ਵਧੀਆ ਹੋਵੋਗੇ, ਸਾਰੇ ਜਣੇ ਬਹੁਤ ਵਧੀਆ। ਤੇ ਅੱਜ ਚੱਲੇ ਹਾਂ ਅਸੀਂ ਵਿਆਹ। ਅੱਜ ਹੈਗੀ ਆ ਜਾਗੋ, ਮੇਰੀ ਭਾਬੀ ਦੇ ਭਤੀਜੇ ਦਾ ਵਿਆਹ ਵਾ। ਤੇ ਅੱਜ ਹੈਗੀ ਆ ਜਾਗੋ, ਕੱਲ ਨੂੰ ਹੈਗੀ ਆ ਬਰਾਤ। ਤੇ ਮੈਂ ਸਿਰ ਨਹਾਤੀ ਸੀਗੀ, ਸਿਰ ਮੈਂ ਹਜੇ ਵਾਹਿਆ ਨਹੀਂ ਹੈਗਾ। ਪਹਿਲਾਂ ਤਾਂ ਮੇਰੇ ਵਾਲ ਖੁੱਲੇ ਛੱਡੇ ਹੋਏ ਸੀ, ਗਿੱਲੇ ਸੀਗੇ, ਹੁਣ ਮੈਂ ਇਦਾਂ ਹੀ ਜੂੜਾ ਕਰ ਲਿਆ ਤੇ ਇਹਦੇ ਮੈਂ ਕੱਪੜੇ ਘਰ ਵਾਲੇ ਪਾ ਕੇ ਆ ਗਈ, ਕਿਉਂਕਿ ਮੈਂ ਕਿਹਾ ਵੀ ਉੱਥੇ ਜਾ ਕੇ ਤਿਆਰ ਹੋਵਾਂਗੇ। ਪਹਿਲਾਂ ਮੈਂ ਜਾਵਾਂਗੇ ਮੇਰੇ ਪੇਕੀ ਜਾਵਾਂਗੇ ਪਹਿਲਾਂ, ਉੱਥੇ ਜਾ ਕੇ ਤਿਆਰ ਹੋ ਕੇ ਫਿਰ ਜਾਵਾਂਗੇ ਜਾਗੋ ਤੇ ਰਾਤ ਨੂੰ। ਤੇ ਟਾਈਮ ਹੋ ਗਿਆ, 2 ਵੱਜ ਗਏ ਟਾਈਮ। ਤੇ ਹੁਣ ਥਕਾਵਟ ਵੀ ਬਹੁਤ ਜ਼ਿਆਦਾ ਹੋਈ ਪਈ, ਕਿਉਂਕਿ ਇੱਕ ਰਾਤ ਕੀ ਹੋਇਆ, ਰਾਤ ਅਸੀਂ 12 ਕੁ ਵਜੇ ਸੁੱਤੇ ਹੈ ਨਾ, ਅਸੀਂ ਰਾਤ 12 ਕੁ ਵਜੇ ਸੁੱਤੇ।
ਸੌਰਵ ਹੋਣੀ ਆ ਗਏ ਸੀ, ਫਿਰ ਲੇਟ ਹੋ ਗੱਲਾਂ ਗੁੱਲਾਂ ਕਰਦੇ।
ਤੇ ਕਾਫੀ ਟਾਈਮ ਬਾਅਦ ਆਏ ਸੀਗੇ ਉਹ, ਤੇ ਅਸੀਂ ਗੱਲਾਂ ਬਾਤਾਂ ਕਰਦੇ ਕਰਦੇ ਲੇਟ ਹੋ ਗਏ, ਫਿਰ ਰਾਤ ਲੇਟ ਸੁੱਤੇ। ਤੇ ਫਿਰ ਸਵੇਰੇ ਵੀ ਜਲਦੀ ਉੱਠ ਖੜੇ, ਕਿਉਂਕਿ ਅਸੀਂ ਸਵੇਰੇ ਉਹ ਨਿਕਲਣਾ ਸੀਗਾ, ਇੱਧਰ ਨੂੰ ਆਉਣਾ ਸੀ, ਅਸੀਂ ਜਲਦੀ ਉੱਠ ਖੜੇ ਸਵੇਰੇ ਵੀ। ਤਾਂ ਸਾਡੀ ਨੀਂਦ ਅਜੇ ਪੂਰੀ ਨਹੀਂ ਹੋਈ ਹੈਗੀ। ਅਸੀਂ ਘਰੇ ਜਾ ਕੇ ਦੇਖਦੇ, ਅੱਧਾ ਘੰਟਾ ਕੁ ਸੋਵਾਂਗੇ ਹਨਾ, ਤੇ ਫਿਰ ਤਿਆਰ ਹੋ ਕੇ ਜਾਵਾਂਗੇ, ਤੁਹਾਨੂੰ ਦਿਖਾਵਾਂਗੇ ਨਾਲ ਨਾਲ।
ਮੈਂ ਤਾਂ ਸੌਂਗਾ।
ਤੇ ਸਾਡੇ ਨਾ ਤੁਸੀਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ। ਜਿਹੜਾ ਬੈਲ ਦਾ ਬਟਨ ਹੁੰਦਾ ਤੁਸੀਂ ਉਹ ਜ਼ਰੂਰ ਦੱਬੋ।
ਤਾਂ ਕਿ ਵੀਡੀਓ ਨੂੰ
ਸਾਨੂੰ ਕਮੈਂਟ ਕਰਿਆ ਕਰੋ, ਸਾਨੂੰ ਤੁਸੀਂ ਕਮੈਂਟ ਬਹੁਤ ਘੱਟ ਕਰਦੇ ਹੋ।
ਮੇਰੇ ਨਾਲ ਗੱਲ ਕਰਾ ਦੇ ਮਾੜੀ ਜੀ ਹੁਣ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆ ਮੈਡਮ ਜਿਹੜੀ ਕਹਿੰਦੇ ਨੇ ਮੈਂ ਘਰ ਵਾਲਾ ਸੂਟ ਪਾ ਕੇ ਆ ਗਈ, ਇਹ ਘਰ ਦਾ ਸੂਟ ਨਹੀਂ ਹੈਗਾ ਇਹ ਘਰ ਵਾਲਾ। ਇਹ ਇੱਕ ਅੱਧੇ ਵਿਆਹ ਤੇ ਪਾਇਆ ਹੈ ਬਸ, ਮੁੜ ਕੇ ਫਿਰ ਵਿਆਹ ਵਾਲੇ ਸੂਟ ਘਰ ਦੇ ਵਾਲੇ ਹੀ ਹੋ ਜਾਂਦੇ ਇਹਨਾਂ ਦੇ।
ਨਹੀਂ, ਇੱਕ ਅੱਧੇ ਦੀ ਬਹੁਤ ਵਾਰੀ ਪਾ ਲਿਆ ਮੈਂ। ਤੇ ਹੁਣ ਫਿਰ ਘਰੇ ਵਾਲੇ ਘਰੇ ਹੀ ਪਾਉਣਾ, ਹੁਣ ਕੀ ਕਰਨਾ ਇਹਨੂੰ? ਫਿਰ ਘਰੇ ਪਾਉਣ ਨੂੰ ਵੀ ਨਹੀਂ ਹੁੰਦੇ, ਘਰੇ ਪਾਉਣ ਨੂੰ ਆਪਾਂ ਕਦੇ ਸੂਟ ਲੈਂਦੇ ਹੀ ਨਹੀਂ। ਜਿਹੜੇ ਪਹਿਲਾਂ ਪਾ ਲੈਨੇ ਆਉਣ ਜਾਣ ਨੂੰ, ਉਹ ਫਿਰ ਘਰੇ ਪਾ ਲੈਨੇ ਆ, ਫਿਰ ਆਉਣ ਜਾਣ ਨੂੰ ਲੈ ਲੈਨੇ ਆ। ਤੇ ਠੀਕ ਹੈ ਜੀ, ਹੁਣ ਮਿਲਦੇ ਆ ਪਹੁੰਚ ਕੇ।
ਹਾਂਜੀ, ਕੁਲਵਿੰਦਰ ਵੀ ਪਹੁੰਚ ਗਿਆ। ਅੱਜ ਕੰਮ ਨਿਬੇੜ ਕੇ 6:15 ਨੂੰ ਘਰੇ ਆ ਇਹ।
ਜਾਗੋ ਤੇ
ਕਮਾਲ ਕਰਤੀ ਫਿਰ, ਹੈਂ?
ਸਹੁਰੇ ਜਾਣਾ ਜਣੇ।
ਹਾਂ, ਦੇਖ ਲੈ ਫਰਕ ਆ। ਸਾਡੇ ਕੋਲ ਆਉਣ ਨੂੰ ਕਹਿੰਦਾ ਮੇਰੇ ਕੋਲ ਟਾਈਮ ਨਹੀਂ, ਮੈਂ ਆਈ ਸਾਹਿਬ ਆਏਗਾ। ਇਹ ਸਾਰੇ ਬਹਾਨੇ ਆ। ਅੱਜ ਨਹੀਂ, ਉਹ ਤਾਂ ਸੋਫੇ ਤੇ ਬੈਠਾ ਮੈਂ ਕੀ ਗੱਲ ਸਮਝਾ ਰਿਹਾ ਸੀ ਵੀ ਮਤਲਬ ਵਾਸਤੇ ਹੈ, ਸੱਚੀ ਗੱਲ ਆ ਨਾ ਉਹ? ਅੱਛਾ।
ਉਹ ਹੈਪੀ ਰਹਿਣਗੇ, ਹੈਪੀ ਹੁੰਦੇ ਆ।
ਹਾਂ, ਸਹੀ ਗੱਲ ਆ।
ਆਪੇ ਸਾਡਾ ਘਰ ਸਾਂਭਣਗੇ ਦੋਨੇ ਜਾਣੇ।
ਹਾਂਜੀ, ਤਿਆਰ ਹੋ ਗਏ ਅਸੀਂ, ਮੰਮੀ ਤਿਆਰ ਹੋ ਗਏ, ਮੈਂ ਮੰਮੀ ਵੀ ਤਿਆਰ ਹੋ ਗਏ।
ਸਾਰਾ ਲਾਣਾ ਇਹ, ਆ ਦੇਖੋ।
ਇਹ ਮੰਮੀ ਨੇ ਆ ਸੂਟ ਸਿਲਾਈ ਕਰਵਾਇਆ ਸੀਗਾ, ਆ ਕਢਾਈ ਕਰਵਾ ਕੇ, ਤੇ ਮੈਂ ਵੀ ਰੈਡੀ ਹੋ ਗਈ। ਦੇਖੋ ਮੇਰੀ ਫੁਲਕਾਰੀ ਸੋਹਣੀ ਆ। ਇਹ ਫੁਲਕਾਰੀ ਮੈਂ ਲਈ ਆ ਅੰਗਰੇਜ਼ ਮੂਵੀ ਜਿਹੜੀ ਲਈ ਹੋਈ ਸੀ ਕੁੜੀਆਂ ਦੇ, ਅੰਗਰੇਜ਼ ਮੂਵੀ ਦੇ ਵਿੱਚ ਉਹਨਾਂ ਦੇ ਕੀ ਉਹਦਾ ਨਾਂ?
ਸਰਗੁਣ ਮਹਿਤਾ।
ਸਰਗੁਣ ਮਹਿਤਾ ਤੇ ਲਈ ਹੋਈ ਸੀਗੀ, ਉਹਦੇ ਨਾਲ ਦੀ ਲਈ ਆ ਫੁਲਕਾਰੀ ਮੈਂ। ਤੇ ਮੈਂ ਰੈਡੀ ਆ ਪੂਰੀ। ਇੱਧਰ ਬੱਚੇ ਵੀ ਰੈਡੀ ਨੇ। ਕੋਮਲ ਨੇ ਚੁੰਨੀ ਲੈਣੀ ਆ ਹਜੇ, ਕਹਿੰਦੀ ਚੁੰਨੀ ਮੈਂ ਪਹਿਲਾਂ ਆਹ ਲੈ ਲਈ ਕਿਉਂਕਿ ਚੁੰਨੀ ਵਾਲ ਪੈ ਜਾਣਗੇ ਕਹਿੰਦੀ।
ਸਭ ਤੋਂ ਵੱਧ ਜਾਂਦੀ
ਭਾਬੀ ਵੀ ਤਿਆਰ ਹੋ ਗਏ।
ਸੂਟ ਹੀ ਬਹੁਤ ਵਧੀਆ।
ਸਾਰਾ ਸੂਟ ਦਿਖਾਓ, ਸੂਟ ਦਿਖਾਓ ਭਾਬੀ ਦੇ।
ਪੂਰੇ ਵਧੀਆ ਕੱਪੜੇ ਆ, ਪੂਰੇ ਸਾਰੇ।
ਪੇਕਿਆਂ ਨੂੰ ਵਿਆਹ, ਭਤੀਜੇ ਦਾ ਵਿਆਹ।
ਮੰਮਾ ਦੇ ਕੱਪੜਿਆਂ ਨੂੰ ਦੇਖ ਕੇ ਐਂ ਲੱਗ ਰਿਹਾ ਵੀ ਸਭ ਤੋਂ ਸੋਹਣਾ ਮੈਂ ਲੱਗ ਰਿਹਾ।
ਠੀਕ।
ਮੰਮਾ ਦੇ ਕੱਪੜੇ ਦੇਖ ਕੇ ਲੱਗ ਰਿਹਾ ਵੀ ਸਭ ਤੋਂ ਸੋਹਣਾ ਮੈਂ ਲੱਗ
ਸੋਹਣੀ ਮੈਂ ਹੀ ਲੱਗ ਰਹੀ ਹਾਂ ਸਾਰਿਆਂ ਤੋਂ ਵੱਧ।
ਆ ਜਿਹੜੇ ਵੀ ਵਧੀਆ ਪੱਗ ਬੰਨ੍ਹੇ।
ਕੋਈ ਨਹੀਂ, ਦੇ ਦਾਂਗੇ ਫਿਰ। ਸਾਰੇ ਜਣੇ ਤਿਆਰ ਨੇ, ਬਸ ਕੁਲਵਿੰਦਰ ਨਹਾਉਣ ਗਿਆ, ਉਹਨਾਂ ਦਾ ਨਹਾਉਣਾ ਮਿੰਟਾਂ 'ਚ ਹੀ ਆ ਗਿਆ, ਬਸ ਆ ਵੀ ਗਿਆ।
ਚਲੋ ਚਲੋ, ਛੇਤੀ ਕਰੋ ਕਰਾਂ, ਟਾਈਮ ਹੈ ਨਹੀਂ ਹੁਣ।
ਤੋਤੀ ਦੇ ਪੈਡਲ ਤੋਤੀ ਦੇ।
ਇਹਦੇ ਫੋਨ ਵੱਜੀ ਜਾਂਦੇ ਹਾਲੇ ਵੀ ਹੈ।
ਕਿਸੇ ਦਾ ਦੁੱਧ ਕਿਤੇ।
ਫੋਨ ਤਾਂ ਆ ਹੀ ਜਾਣਗੇ ਇਹ, ਇਹਨੂੰ ਸਵਿਚ ਆਫ ਕਰਦੇ।
ਮੈਂ ਕਿਹਾ ਬਾਹਲਾ ਬੁਰਾ ਹਾਲ ਆ ਜੀ।
ਫਿਰ ਉਹ ਦੁੱਧ ਦੁੱਧ ਫੜਾ ਕੇ ਆਇਆ ਕਿਸੇ ਦਾ ਕਿਸੇ ਨੂੰ, ਕਿਤੇ ਕਿਸੇ ਦਾ ਕਿਸੇ ਨੂੰ, ਕਿਉਂਕਿ ਇਹਨੇ ਜਾਣਾ ਵਿਆਹ, ਤਾਂ ਕਰਕੇ ਟਾਈਮ ਨਾਲ ਪਹਿਲਾਂ ਹੀ ਭੱਜਿਆ ਆ। ਸਾਰੇ ਰੈਡੀ ਆ, ਬਸ ਵੀਰਾ ਤਿਆਰ ਹੋ ਰਿਹਾ ਵਾ। ਚੱਲੇ ਅਸੀਂ, 7 ਵਜੇ ਨੂੰ ਪਹੁੰਚ ਜਾਂਗੇ। ਇਹ ਅੱਧੇ ਘੰਟੇ ਦਾ ਰਸਤਾ ਵਾ, ਕੌਂਕੇ ਕਲਾਂ ਜਾਣਾ ਅਸੀਂ ਭਾਬੀ ਦੇ ਪੇਕੇ। ਤੇ ਰੈਡੀ ਸ਼੍ਰੀ ਕਮੈਂਟ ਕਰਕੇ ਮੈਂ ਸੋਹਣੀ ਲੱਗਦੀ ਆ। ਕਮੈਂਟ ਇਹ ਕਰੇ ਵੀ ਮੈਂ ਸਭ ਤੋਂ ਸੋਹਣੀ ਮੈਂ ਲੱਗਦੀ ਆ।
ਕਮੈਂਟ ਇਹ ਕਰਿਓ ਵੀ ਇਹ ਸੋਹਣੀ ਹੀ ਲੱਗਦੀ ਹੈਗੀ, ਨਹੀਂ ਮੇਰੀ ਕਲਾਸ ਲੱਗ ਜਾਣੀ ਆ।
ਕਮੈਂਟ ਇਹ ਕਰੇ ਵੀ ਮੈਂ ਤੋਂ ਸੋਹਣੀ ਮੈਂ ਲੱਗਦੀ ਆ। ਮਹਾਵੀਰ ਕਹਿੰਦਾ ਮੇਰੀ ਪੱਗ, ਮਹਾਵੀਰ ਕਹਿੰਦਾ ਮੇਰੀ ਪੱਗ ਤੇ ਕਮੈਂਟ ਕਰ ਦਿਓ ਵੀ ਸੋਹਣੀ ਲੱਗਦੀ ਆ।
ਇਹ ਕਦੇ ਕਦੇ ਬੰਦਾ ਬਸ ਇਹ। ਅੱਜ ਮਸਾ ਮਸਾ ਰਾਜੇ ਦੀ ਘੋੜੀ ਸੂਈ ਆ, ਨਹੀਂ ਇਹ ਤਾਂ ਪਟਕਾ ਵੀ ਬੰਨ ਕੇ ਰਾਜੀ ਨਹੀਂ ਹੈਗਾ ਹੈ।
ਮਹਾਵੀਰ, ਆ ਸਟਿੱਕਰ ਲਾ ਜੁੱਤੀ ਦੇ ਪਿੱਛੇ, 6 6 ਨੰਬਰ ਲਿਖਿਆ ਹੈ।
ਜੁੱਤੀ ਤੋਂ ਸਟਿੱਕਰ ਲਾ ਦੋ ਥੱਲੋਂ, ਤੂੰ ਵੀ ਲਾ ਦੇ ਭਾਈ। ਛੇਤੀ ਕਰੋ, ਰੌਲਾ ਨਾ ਪਾਓ, ਟਾਈਮ ਖਰਾਬ ਕਰੀ ਜਾਂਦੇ ਰੌਲਾ।
ਜੁੱਤੀ ਬਹੁਤ ਸੋਹਣੀ ਆ, ਦੇਖਿਆ?
ਇਹ ਹਾਂ, ਆਹ ਵੀ ਜੁੱਤੀ ਵਧੀਆ।
ਕਿੰਨੇ ਦੀ ਆਈ ਹੈ? ਅੱਛਾ।
ਜਵਾਕਾਂ ਦਾ ਹੀ ਜਲਸੀ ਰਹਿੰਦੇ ਸੀਗੇ, ਵਧੀਆ ਨਹੀਂ?
ਵਧੀਆ।
ਹੋਰ ਪੂਰੇ ਵਧੀਆ।
ਪੂਰੇ ਵਧੀਆ। ਕੱਲ ਨੂੰ ਇਹਨਾਂ ਨੇ ਬੂਟ
ਸਾਰੇ ਰੈਡੀ ਹੋ ਜਾ, ਹੁਣ ਚੱਲੇ ਆ ਅਸੀਂ। ਪਹਿਲਾਂ ਗੱਡੀ ਆਪਣੀ ਕੱਢਣੀ ਪੈਣੀ ਆ, ਫਿਰ ਉਹ ਵੀਰਾ ਕੱਢੂ ਆਪਦੀ।
ਕੋਈ ਨੀ, ਕੱਢ ਲੈਂਦੇ ਆ ਫਿਰ।
ਚੱਲੇ ਅਸੀਂ, ਚਲੋ।
ਚਲੋ ਕਰਾਂ, ਚਲੋ।
ਹੋ ਗਿਆ ਤਿਆਰ।
ਉੱਥੇ ਕੋਈ ਨਹੀਂ ਖਾਣਾਗਾ, ਇੱਥੇ ਘਰੇ ਖਾਈ ਜਾਂਦੇ ਨੇ ਬੈਠੇ।
ਲੱਡੂ ਖਾਦਾ।
ਇਹ ਛੋਟੇ ਭੀਮ ਦਾ ਚੇਲਾ ਨਾ, ਇਹ ਲੱਡੂ ਵਾਲੇ ਖਾਂਦਾ ਇਹ। ਚਲੋ ਕਰਾਂ। ਹਾਂਜੀ, ਪਹੁੰਚ ਗਏ ਸੀ, ਚਾਹ ਪਾਣੀ ਪੀਣ ਲੱਗ ਗਏ ਆ ਗਏ ਅਸੀਂ।
ਅਸੀਂ ਅੰਦਰ ਆ ਗਏ।
ਪਲੇਟਾਂ ਅੰਦਰ, ਕਹਿੰਦੇ ਤੁਸੀਂ ਅੰਦਰ ਹੀ ਬਹਿ ਜਾਓ, ਕਹਿੰਦੇ ਸਾਰੇ ਜਾਣੇ। ਕੁਲਵਿੰਦਰ ਦੀ ਚੜ੍ਹਾਈ ਪੂਰੀ ਹੈ ਇੱਥੇ।
ਮੈਂ ਕਿਹਾ ਪ੍ਰਾਹੁਣਾ ਪ੍ਰਾਹੁਣੇ ਨੂੰ ਅੰਦਰ ਬਿਠਾਇਆ ਚੜਾਈ ਹੋ ਗਈ।
ਸਹੀ ਗੱਲ ਆ। ਸਾਨੂੰ ਸੰਗ ਲੱਗਦੀ ਆ ਪਰ, ਕਿਉਂਕਿ ਸਾਨੂੰ ਆਦਤ ਨਹੀਂ। ਕਿਉਂ ਕੁਲਵਿੰਦਰ? ਆਪਾਂ ਥੋੜਾ ਜਿਹਾ ਲੱਗਦਾ ਵੀ ਤੁਸੀਂ ਕੰਮ ਕਾਰ ਕਰੋ, ਪਰ ਉਹ ਬਿਜ਼ੀ ਹੋ ਜਾਂਦੇ ਆਪਣੇ ਕਰਕੇ ਜ਼ਿਆਦਾ ਹਨਾ।
ਨਹੀਂ ਨਹੀਂ, ਅਸੀਂ ਕਿਹਾ ਵੀਰੇ ਦੇ ਕੋਲ ਕੋਲ ਰਹੋ ਜੀ, ਚੜਾਈ ਆਪਣੀ ਟੌਰ ਨਾਲ ਬਣ ਜੂਗੀ, ਸੇਵਾ ਹੋ ਜੂਗੀ ਆਪਣੀ।
ਸਹੀ ਗੱਲ ਤਾਂ ਇਹਦਾ ਨਾਲ ਆਏ ਆ ਇਹਦੇ। ਉਹ ਬੰਦਾ ਪਿੱਛੇ ਵਾਲਾ ਅਸੀਂ ਅੱਡ ਕਰਤਾ।
ਜਾਂਦਾ।
ਮੈਂ ਕਿਹਾ ਪਿੱਛੇ ਵਾਲਾ ਬੰਦਾ ਅਸੀਂ ਅੱਡ ਕਰਤਾ, ਉਹ ਅੱਡ ਬਹਿ ਗਿਆ।
ਠੰਡੇ ਆ ਸਾਰੇ।
ਵਗ ਲਈ ਮਾੜਾ ਜਿਹਾ।
ਜਵਾਨ ਕਹਿੰਦਾ।
ਲਿਆ ਤਾਂ ਮੁਝੇ ਮੈਂ ਦੇਖ ਕੇ ਆਈ ਹਾਂ।
ਨਹੀਂ, ਗਰਮ ਸੀਗੇ ਪਹਿਲਾਂ, ਹੁਣ ਹੁਣ ਵੀ ਕੀ ਕਰਨ ਵਿਚਾਰੇ।
ਭਾਈ, ਵਧਾਈਆਂ ਤੈਨੂੰ ਬਹੁਤ ਬਹੁਤ ਹੈ। ਉਹ ਇਕੱਠਾ ਕਰਾ ਦੀ ਕਰਾਉਂਦੇ ਹੁੰਦੇ ਆ ਨਾ।
ਪਹਿਲੇ ਬਹਿ ਜਾ ਥੱਲੇ।
ਓਹੋ, ਬਹਿ ਕੇ ਉੱਠਣਾ ਔਖਾ ਹੋ ਜੂ।
ਫੋਟੋ ਕਰਾਓ, ਹੱਥ ਰੱਖ ਲਓ।
ਰੱਖ ਦੇ, ਰੱਖ ਦੇ, ਲਾ ਦੇ।
ਦੂਜਾ ਹੱਥ ਮੋਢੇ ਤੇ ਰੱਖ ਮੇਰੇ, ਬਟਨੇ ਤੇ ਹੱਥ ਲਾ ਲਓ, ਬਟਨੇ ਵਾਲੀ ਬਾਂਹ ਤੇ ਹੱਥ ਲਾ ਲਓ। ਵਾਹ, ਇੱਧਰ ਦੇਖੋ ਸਮਾਈਲ ਦੇ ਕੇ। ਯੈਸ।
ਓਕੇ ਜੀ।
ਚਲੋ ਆਪਾਂ ਹੁਣ ਕਿਤੇ ਬਾਹਰ ਬੈਠ।
ਕਦੀ ਕਰ ਜਰਮਿਆ ਪੁੱਤ ਵੇ ਬਾਬਲਾ, ਹੁਣ ਦਾਰੂ ਦੀ ਰੁੱਤ ਵੇ ਬਾਬਲਾ, ਹੁਣ ਦਾਰੂ ਦੀ ਰੁੱਤ ਵੇ ਬਾਬਲਾ। ਪੱਟੀਆਂ ਬੋਤਲਾਂ ਪੁੱਤ ਵੇ ਬਾਬਲਾ।
ਆ ਨੀ ਸਨੱਖੀਏ ਮਾਵਾਂ ਧੀਆਂ ਨੱਚੀਏ, ਆ ਨੀ ਸਨੱਖੀਏ ਮਾਵਾਂ ਧੀਆਂ ਨੱਚੀਏ।
ਬੋਲੀਆਂ ਚਾਕਦੀ।
ਮਾਵਾਂ ਧੀਆਂ ਨੱਚੀਏ, ਆ ਨੀ
ਨੰਦਾ ਤੇ ਪਰਜਾਈਆਂ ਜੋਬਨ ਗਿੱਧਿਆਂ ਦਾ, ਨੰਦਾ ਤੇ ਪਰਜਾਈਆਂ ਜੋਬਨ ਗਿੱਧਿਆਂ ਦਾ।
ਚੱਕ ਲੈ ਗਿਆ ਕਾਂ ਮਾਮੀ ਗੰਢ ਦਾ
ਖੇਡਣਾ, ਚੱਕ ਲੈ ਗਿਆ ਕਾਂ ਮਾਮੀ ਗੰਢ ਦਾ ਖੇਡਣਾ, ਚੱਕ ਲੈ ਗਿਆ ਕਾਂ ਮਾਮੀ ਗੰਢ ਦਾ ਖੇਡਣਾ, ਚੱਕ ਲੈ ਗਿਆ ਕਾਂ।
ਸਾਡੀਆਂ ਕਰਕੇ ਨੱਚੋ ਨੱਚੋ ਨਾਨਕਿਓ,
ਪੁੱਛਾਂ ਤਾਂ ਕਰੀ ਕੇ, ਨੱਚੋ ਨੱਚੋ ਨਾਨਕਿਓ ਪਿੱਛਾ ਕਰਕੇ, ਨੱਚੋ ਨੱਚੋ ਨਾਨਾ ਆਈ, ਨਾਨਕਿਆਂ ਦੀ ਪੂਛ ਵੱਟਣੀ।
ਨਾਨਕੇ ਤੇ ਬੋਲੀ ਪਾਉਂਦੇ ਹੀ ਨਹੀਂ।
ਨੱਚੀਏ ਆ ਨੀ ਤੇ ਨੱਚੀਏ ਆਪਾਂ ਭੈਣਾਂ ਭੈਣਾਂ ਪਾ ਦੇ।
ਫੋਨ ਤੋਂ ਦੇਖ ਕੇ ਪਾ ਦੇ, ਫੋਨ ਤੋਂ ਦੇਖ ਕੇ ਪਾ ਦੇ।
ਨੱਚੀਏ ਭੈਣਾਂ ਨੱਚੀਏ, ਨੱਚੀਏ ਦਰਾਣੀਆਂ ਜਠਾਣੀਆਂ, ਵੇਖੇ ਦੋਵੇਂ ਭੈਣਾਂ ਨੱਚੀਏ। ਨਾਨਕੀਆਂ ਦਾ ਕੱਪ ਬੰਨ ਦਿਓ, ਪੀਲੀ ਮਿੱਟੀ ਦਾ ਫੇਰ ਦਿਓ ਪੋਚਾ। ਨਾਨਕੀਆਂ ਦਾ ਕੱਪ ਬੰਨ ਦਿਓ, ਪੀਲੀ ਮਿੱਟੀ ਦਾ ਫੇਰ ਦਿਓ ਪੋਚਾ। ਨਾਨਕੀਆਂ ਦਾ ਨਾਨਕੀ
ਆਪਾਂ ਨੱਚਾਂਗੇ ਹਨਾ। ਇਹ ਘੋੜਾ ਬੜਾ ਛੋਟਾ ਹੈ ਨਾ।
ਹਾਂ।
ਅੱਜ ਰੋਟੀ ਰੋਟੀ ਖਾ ਲਈ, ਮੈਂ ਖਾ ਲਈ ਸੀ, ਇਹ ਖਾਣ ਲੱਗੇ ਆ। ਬਸ ਚੱਲੇ ਆ ਵਾਪਸ ਹੀ ਹੁਣ। ਸਾਰਾ ਰਾਹ ਵਾ ਸੁੰਨਾ ਵਾ। ਲੋ ਜੀ, ਚੱਲੇ ਅਸੀਂ ਹੁਣ। ਆਪਣੇ ਕਹਿੰਦੇ ਤੇ 10 ਵੱਜ ਗਏ, ਅਸੀਂ 10 ਵਜੇ ਚੱਲੇ ਕਿਉਂਕਿ ਜਿਹੜੇ ਸਾਡੇ ਰਾਹ ਵਾ ਨਾ ਬਹੁਤ ਸੁੰਨੇ ਨੇ। ਜਦ ਅਸੀਂ ਰਹਿਣਾ ਹੁੰਦਾ ਰਹੇ, ਅਸੀਂ ਥੱਕ ਸਕਦੇ ਨਹੀਂ ਹੈਗੇ ਕਿਉਂਕਿ ਜਿਹੜਾ ਵੀਰੇ ਨੇ ਡੈਰੀ ਖੋਲਣੀ ਆ ਸਵੇਰੇ, 5:30 ਡੈਰੀ ਜਾਣਾ ਹੁੰਦਾ ਵੀਰੇ ਨੇ।
ਇਹਨਾਂ ਵੀ ਇਕੱਲਾ ਜਾਂਦਾ ਵੀ ਚੰਗਾ ਇੰਨਾ ਨਾ, ਉਹ ਇੰਨੇ ਸੋਹਣੇ ਤਾਂ ਕਰਕੇ ਨਾਲ ਚੱਲੇ ਆ।
ਫਿਰ ਜੇ ਅਸੀਂ ਰਹਿ ਪੈਂਦੇ ਫਿਰ ਵੀਰਾ ਇਕੱਲਾ ਜਾਂਦਾ ਵਾ, ਰਾਹ ਸੁੰਨਾ ਵਾ, ਅਸੀਂ ਇਕੱਲਾ ਵੀ ਨਹੀਂ ਤੋਰ ਸਕਦੇ। ਤਾਂ ਕਰਕੇ ਫਿਰ ਅਸੀਂ ਤੁਹਾਨੂੰ ਦੋਨੇ ਗੱਡੀਆਂ ਇਕੱਠੀਆਂ ਜਾਵਾਂਗੇ ਅਸੀਂ, ਤੇ ਵੀਰਾ ਅੱਗੇ ਆ ਤੇ ਅਸੀਂ ਪਿੱਛੇ ਆ। ਤੇ ਟਾਈਮ ਨਾਲ ਅਸੀਂ ਤਾਂ ਨਿਕਲ ਗਏ ਕਿਉਂਕਿ ਵੀ ਨਾ ਜੇ ਪਹਿਲਾਂ ਹੋਇਆ ਬਾਅਦ ਚ ਹੋਇਆ ਗੱਲ ਤਾਂ ਕੁਛ ਨਹੀਂ ਹੈਗੀ, ਥੋੜਾ ਕੀ ਫਰਕ ਪੈਂਦਾ ਵੀ ਇਹਦਾ ਟਾਈਮ ਨਾਲ ਦੇ ਘਰੇ ਪਹੁੰਚੀਏ ਹਨਾ, ਕਿਉਂਕਿ ਤੁਹਾਨੂੰ ਪਤਾ ਹੀ ਆ ਮਾਹੌਲ ਬਹੁਤ ਗੰਦੇ ਨੇ, ਵਾਰਦਾਤਾਂ ਬਹੁਤ ਹੁੰਦੀਆਂ ਨੇ, ਤਾਂ ਕਰਕੇ। ਤੇ ਹੁਣ ਸ਼ਹਿਰ ਵਿੱਚ ਦੀ ਹੋ ਜਿਓ, ਤੁਹਾਨੂੰ ਰਾਹ ਪਤਾ?
ਹਾਂ, ਸ਼ਹਿਰ ਵਿੱਚ ਜਾਂਦੇ ਆ, ਜਗਰਾਉਂ ਕੋਲ ਨਹੀਂ ਜਾਵਾਂਗੇ।
ਤੁਹਾਨੂੰ ਰਾਹ ਪਤਾ?
ਆ ਪਤਾ।
ਦੋਨੇ ਗੱਡੀਆਂ ਇਕੱਠੀਆਂ ਰਿਓ।
ਤੇ ਫਿਰ ਟਾਈਮ ਤਾਂ ਥੋੜਾ ਹੀ ਹੋਇਆ ਨਾ। ਤੇ ਜਵਰਾਜ ਹੁਣੀ ਤੇ ਉਹਦੀ ਮਾਮੀ ਗੁਰਮੇਹਰ ਤੇ ਮਹਾਵੀਰ ਨੂੰ ਰੱਖਦੇ ਸੀਗੇ ਵੀ ਇਸ ਕੱਪੜੇ ਨਹੀਂ ਲੈ ਕੇ ਆਏ ਉਹਨਾਂ ਦੇ ਕੱਲ ਵਾਸਤੇ, ਫਿਰ ਮੈਂ ਤਾਂ ਕਰਕੇ ਲੈ ਆਈ ਨਾਲ।
ਟਾਈਮ ਤਾਂ ਕੋਈ ਨਹੀਂ।
ਉਹਦੀ ਮਾਮੀ ਕਹਿੰਦੀ ਸੀ, ਜਵਰਾਜ ਕਹਿੰਦਾ ਸੀਗਾ ਵੀ ਇਹਨਾਂ ਨੂੰ ਛੱਡ ਦਿਓ ਭੂਆ ਇੱਥੇ, ਤੇ ਪਰ ਅਸੀਂ ਕੱਪੜੇ ਨਹੀਂ ਸੀ ਲਿਆਏ। ਫਿਰ ਜਵਾਕਾਂ ਨੂੰ ਨਾਲ ਲੈ ਕੇ ਆਉਣੇ, ਮਾਮੇ ਦੀ ਗੱਡੀ 'ਚ ਬਹਿ ਗਏ, ਕਿਉਂਕਿ ਮਾਮੇ ਦੀ ਗੱਡੀ ਨਵੀਂ ਆ, ਉਹ ਕਹਿੰਦੇ ਅਸੀਂ ਨਵੀਂ ਗੱਡੀ 'ਚ ਬਹਿਣਾ। ਤੇ ਪਿੱਛੇ ਆਉਂਦੇ ਨੇ ਹੁਣ, ਪਿੱਛੇ ਹੋ ਗਏ। ਵੀਰਾ ਕਹਿੰਦਾ ਵੀ ਮੂਹਰੇ ਕਮਲ ਲੱਗ ਜੂਗਾ, ਕਮਲ ਨੂੰ ਰਸਤੇ ਕਹਿੰਦਾ ਪਤਾ ਹੁੰਦੇ ਨੇ। ਤੇ ਚਲੋ ਜੀ ਵਿਆਹ।
ਕਮਲ ਗੂਗਲ ਮੈਪ ਆ ਨਾ, ਗੂਗਲ ਮੈਪ ਆ ਕਮਲ। ਕਮਲ ਸਾਰੇ ਰਾਹ ਵਿਖਾਉਂਦੇ।
ਕਿਉਂਕਿ ਕਮਲ ਨੇ ਗੱਡੀ ਬਹੁਤ ਚਲਾਈ ਹੈ, ਵੀਰੇ ਨੇ ਗੱਡੀ ਬਹੁਤ ਘੱਟ ਚਲਾਈ ਹੈ, ਕਿਉਂਕਿ ਉਹ ਬਹੁਤ ਘੱਟ ਜਾਂਦਾ, ਕਿਉਂਕਿ ਡੇਅਰੀ ਕਰਕੇ ਉਹ ਨਾ ਰਸਤੇ 'ਚ ਨਹੀਂ ਜਾਇਆ ਜਾਂਦਾ ਬਾਹਲਾ, ਕਿਉਂਕਿ ਉਹਨਾਂ ਨੂੰ ਸਵੇਰੇ ਸ਼ਾਮ ਡੇਅਰੀ ਦਾ ਟਾਈਮ ਹੁੰਦਾ, 10-11 ਵਜੇ ਡੇਅਰੀ 'ਚ ਵਿਹਲਾ ਹੁੰਦਾ, ਉਧਰੋਂ ਸ਼ਾਮ ਨੂੰ 5 ਵਜੇ ਡੇਅਰੀ ਫੇਰ ਜਾਣਾ ਹੁੰਦਾ, 9-10 ਵਜੇ ਫੇਰ ਆਉਂਦਾ। ਤੇ ਤੁਹਾਨੂੰ ਬਸ ਹੁਣ ਜਾਗੋ ਦਾ ਪ੍ਰੋਗਰਾਮ ਬਹੁਤ ਵਧੀਆ ਸੀਗਾ, ਨੱਚ ਵੀ ਲਏ ਥੋੜਾ ਬਹੁਤਾ, ਤੇ ਹੁਣ ਚੱਲੇ ਆ ਘਰ ਨੂੰ। ਤੁਹਾਨੂੰ ਕੱਲ ਨੂੰ ਨਵੇਂ ਵਲੌਗ 'ਚ ਮਿਲਾਂਗੇ। ਕੱਲ ਨੂੰ ਹੈਗੀ ਆ ਬਰਾਤ, ਕੱਲ ਨੂੰ ਜਾਵਾਂਗੇ ਵਿਆਹ, ਤੇ ਫਿਰ ਇਸ ਵਿਆਹ ਤੋਂ ਬਾਅਦ ਸਾਡੇ ਹੈਗੇ ਆ ਸੰਗਰੂਰ ਵਿਆਹ, ਦੋ ਇਕੱਠੇ ਹੀ ਆ, ਤੇ ਫਿਰ ਉੱਥੇ ਤੁਹਾਨੂੰ ਮਿਲਾਵਾਂਗੇ ਉਹ ਵਿਆਹ ਦੇ ਵਿੱਚ। ਲਓ ਜੀ ਦੇਖੋ, ਜਿਹੜੀ ਟ੍ਰੈਫਿਕ ਤਾਂ ਹਜੇ ਹੈਗੀ ਆ, ਮਤਲਬ ਕਿ ਗੱਡੀਆਂ ਆਉਂਦੀਆਂ ਜਾਂਦੀਆਂ, ਕੋਈ ਲੁਧਿਆਣੇ ਨੂੰ ਜਾਂਦੇ ਹੋਣਗੇ, ਨਕੋਦਰ ਨੂੰ ਜਾਂਦੇ ਹੋਣਗੇ, ਤੇ ਡਰ ਹਾਂ, ਡਰ ਘੱਟ ਵਾ, ਕਿਉਂਕਿ ਹਜੇ ਟਾਈਮ ਵੀ ਘੱਟ ਹੋਇਆ ਤੇ ਲੋਕ ਤੁਰੇ ਫਿਰਦੇ ਨੇ।
ਕੋਈ ਸੰਗਰੂਰ, ਕੋਈ ਰਾਏਕੋਟ, ਕੋਈ ਬਰਨਾਲੇ।
ਇਹ ਹੈ ਵੀ ਆ ਜਿਹੜਾ ਜੀਟੀ ਰੋਡ ਆ ਨਾ ਮੇਨ, ਅੱਗੇ ਜਾ ਕੇ ਰਾਹ ਸੁੰਨਾ ਹੋਣਾ। ਦੁਕਾਨਾਂ ਵੀ ਇਹ ਤਕਰੀਬਨ ਖੁੱਲੀਆਂ ਨੇ ਆਸੇ-ਪਾਸੇ ਵਾਲੀਆਂ। ਟਰੱਕ ਟਰੁੱਕ ਜੇ ਬਹੁਤ ਆ ਹਨਾ, ਟਰੱਕ ਟਰੁੱਕ ਜੇ ਕਿੰਨੇ ਆ?
ਟਰੱਕ ਫਿਰ ਰਾਤ ਨੂੰ ਹੀ ਚੱਲਦੇ ਨੇ ਜ਼ਿਆਦਾ, ਦਿਨੇ ਤਾਂ ਫਿਰ ਇਹਨਾਂ ਦੇ ਵਾਟਾਂ ਹੀ ਨਾ ਪੂਰੀਆਂ ਹੋਣ ਟ੍ਰੈਫਿਕ 'ਚ। ਰਾਤ ਨੂੰ ਤੇਲ ਵੀ ਨਹੀਂ ਮੱਚਦਾ ਇਹਨਾਂ ਦੇ, ਫਿਰ ਇਕੱਠੇ ਚੱਲਦੇ ਆ ਇਹ।
ਸਹੀ ਗੱਲ ਹੈ। ਹਾਂ, ਤਕਰੀਬਨ ਦੁਕਾਨਾਂ ਬਹੁਤ ਖੁੱਲੀਆਂ ਨੇ ਹਜੇ।
ਸਾਰੇ ਖੁੱਲੇ, ਮੈਡੀਕਲ ਵਗੈਰਾ ਸਾਰੇ ਖੁੱਲੇ ਨੇ, ਢਾਬੇ ਢੂਬੇ ਹੋਟਲ ਖੁੱਲੇ ਨੇ ਸਾਰੇ।
10:15 ਤਾਂ ਹੋ ਗਏ।
ਤੇ ਹਾਂ, ਡੈਰੀਆਂ ਡੂਰੀਆਂ ਵੀ ਸਾਰੇ ਖੁੱਲੀਆਂ ਆ ਲੋਕਾਂ ਦੀਆਂ।
ਚੱਲ ਚੱਲ ਦੁਬਾਰਾ ਚੱਲ, ਕੀ ਰਾਹ ਸਹੀ ਪਾ ਗਈ।
ਕਿੰਨਾ ਫਰਕ ਪੈ ਗਿਆ। ਹੋਰ ਜਗਰਾਵਾਂ ਨੂੰ ਜਾਣਾ ਸੀ ਆਪਾਂ, ਉਹ ਉਰਲੇ ਖੂੰਜੇ ਚੋਂ ਆ।
ਹਾਂ, ਚੱਲ ਕੋਈ ਨਹੀਂ।
ਉਹ ਕਿੱਥੇ ਨਿਕਲਦਾ ਸੀ?
ਕਮਲ ਚੌਂਕ ਕੋਲ।
ਅੱਛਾ
ਉਹ ਰੋਡ ਨਾਲ ਜਾਣਾ ਨਹੀਂ ਪੈਣਾ ਸੀ।
ਅੱਛਾ,
ਮੇਰੀ ਹੁਣ।
ਤੂੰ ਤਾਂ ਮੇਨ ਬੰਦਾ ਅੱਜ ਦਾ।
ਲੈ।
ਹਾਂਜੀ, ਘਰੇ ਆ ਗਏ, ਬਸ ਹੁਣ ਸੌਂਨੇ ਆ, ਪੈਨੇ ਆ, ਰੈਸਟ ਕਰਦੇ ਆ, ਕੱਲ ਨੂੰ ਜਾਵਾਂਗੇ ਵਿਆਹ।